ਬਿਕਰਮਜੀਤ ਸਿੰਘ ਮਜੀਠੀਆ ਦੇ ਮਾੜੇ ਦਿਨ ਚੱਲ ਰਹੇ ਆ। ਜਿਸ ਤਰੀਕੇ ਦੇ ਨਾਲ ਸਵੇਰ ਸਵੇਰ ਉਸਦੇ ਘਰ ਵਿਜੀਲੈਂਸ ਨੇ ਰੇਡ ਕੀਤੀ ਤੇ ਉਸ ਤੋਂ ਬਾਅਦ ਨਾਲ ਹੀ ਉਸ ਨੂੰ ਗ੍ਰਿਫਤਾਰ ਕਰ ਲਿਆ। ਗ੍ਰਿਫਤਾਰੀ ਦੌਰਾਨ ਇੱਕ ਚੀਜ਼ ਸਾਹਮਣੇ ਆਈ, ਜਦੋਂ ਵਿਕਰਮਜੀਤ ਸਿੰਘ ਮਜੀਠੀਆ ਨੂੰ ਗੱਡੀ ਦੇ ਵਿੱਚ ਬਿਠਾਉਣ ਲੱਗੀ ਵਿਜੀਲੈਂਸ ਦੀ ਟੀਮ, ਤੇ ਉਦੋਂ ਵਿਕਰਮਜੀਤ ਸਿੰਘ ਮਜੀਠੀਆ ਆਪਣੇ ਇੱਕ ਨਜ਼ਦੀਕੀ ਨੂੰ ਆਵਾਜ਼ ਮਾਰਦਾ ਏ, ਉਦੋਂ ਆਖਦਾ ਏ ਕਿ ਕਿੱਥੇ ਲੈ ਕੇ ਜਾਣਗੇ, ਜਿੱਥੇ ਕਮਿਟਮੈਂਟ ਕੀਤੀ ਆ ਉੱਥੇ ਲੈ ਕੇ ਜਾਣਗੇ ਜਾਂ ਫਿਰ ਕਿਤੇ ਹੋਰ ਲੈ ਕੇ ਜਾਣਗੇ। ਉਦੋਂ ਥੋੜਾ ਜਿਹਾ ਐਂ ਲੱਗਾ ਸੀ ਕਿ ਇਹ ਰਲੀ ਮਿਲੀ ਖੇਡ ਆ, ਪਰ ਉਸ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਅੱਜ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਤੇ ਸੱਤ ਦਿਨ ਦੀ ਰਿਮਾਂਡ ਲਈ ਗਈ ਆ ਵਿਕਰਮਜੀਤ ਸਿੰਘ ਮਜੀਠੀਆ ਦੇ ਖਿਲਾਫ, ਤੇ ਸਰਕਾਰ ਪੂਰੀ ਸਖਤ ਨਜ਼ਰ ਆ ਰਹੀ ਹੈ। ਜਿਸ ਤਰੀਕੇ ਦੇ ਨਾਲ ਐਡਵੋਕੇਟ ਜਨਰਲ ਨੂੰ ਕੇਸ ਨਹੀਂ ਲੜਨ ਦਿੱਤਾ, ਸਰਕਾਰੀ ਵਕੀਲ ਨੂੰ ਨਹੀਂ ਲੜਨ ਦਿੱਤਾ, ਸਪੈਸ਼ਲ ਹਾਇਰ ਕੀਤੇ ਆ ਵਕੀਲ ਤਾਂ ਕਿ ਵਿਕਰਮਜੀਤ ਸਿੰਘ ਮਜੀਠੀਆ ਨੂੰ ਕਾਬੂ ਕੀਤਾ ਜਾ ਸਕੇ। ਸਭ ਤੋਂ ਵੱਡੀ ਖਬਰ ਕਿ ਮਜੀਠੀਆ ਹੁਣ ਜੇਲ੍ਹ ਚੋਂ ਬਾਹਰ ਆਉਣਗੇ ਜਾਂ ਫਿਰ ਨਹੀਂ ਆਉਣਗੇ, ਕਿਉਂਕਿ ਪਹਿਲਾਂ ਵੀ ਉਹ ਲੰਮਾ ਸਮਾਂ ਜੇਲ੍ਹ ਦੇ ਵਿੱਚ ਰਹਿ ਚੁੱਕ।